ਸਿੰਘ ਬਾਦਲ ਹੁਣਾਂ ਦੀ ਧਾਰਮਿਕ ਸਜ਼ਾ ਦਾ ਅੱਜ ਸੱਤਵਾਂ ਦਿਨ ਹੈ ਤੇ ਤਲਵੰਡੀ ਸਾਬੋ ਤਖਤ ਸ੍ਰੀ ਦਮਦਮਾ ਸਾਹਿਬ ਦੇ ਵਿੱਚ ਪਹੁੰਚੇ ਹੋਏ ਨੇ। ਸੇਵਾ ਕੀਤੀ ਜਾ ਰਹੀ ਹੈ, ਚੋਬਦਾਰ ਦੀ ਸੇਵਾ, ਗਲ ਦੇ ਵਿੱਚ ਤਖਤੀ ਪਾਈ ਹੋਈ ਹੈ, ਸੇਵਾਦਾਰ ਵਾਲਾ ਬਾਣਾ ਪਾਇਆ ਹੋਇਆ ਔਰ ਹੱਥ ਦੇ ਵਿੱਚ ਬਰਸ਼ਾ ਫੜਿਆ ਹੋਇਆ। ਤੁਸੀਂ ਅਕਸਰ ਦੇਖਦੇ ਹੋ ਗੁਰੂ ਘਰਾਂ ਦੇ ਵਿੱਚ ਜਦੋਂ ਤੁਸੀਂ ਦਰਸ਼ਨੀ ਡਿਉਢੀ ਤੋਂ ਐਂਟਰ ਹੋਵੋ ਤਾਂ ਸੇਵਾਦਾਰ ਖੜੇ ਹੁੰਦੇ ਆ, ਜਿਹੜੇ ਉੱਥੇ ਸੇਵਾ ਕਰ ਰਹੇ ਹੁੰਦੇ ਆ ਔਰ ਨਾਲ ਹੀ ਨਿਗਰਾਨੀ ਵੀ ਰੱਖ ਰਹੇ ਹੁੰਦੇ ਆ। ਤਾਂ ਉਹ ਚੋਬਦਾਰ ਦੀ ਸੇਵਾ ਸੁਖਬੀਰ ਸਿੰਘ ਬਾਦਲ ਕਰ ਰਹੇ ਨੇ, ਪਰ ਸਿਕਿਉਰਿਟੀ ਦਾ ਪ੍ਰਬੰਧ ਤਾਮਾ ਜਾਮਾ ਵੀ ਤੁਸੀਂ ਦੇਖ ਸਕਦੇ ਹੋ ਕਿ ਸਿਕਿਉਰਿਟੀ ਕਿੰਨੀ ਹੈ। ਇਸ ਦਾ ਕਾਰਨ ਵੀ ਤੁਹਾਨੂੰ ਪਤਾ ਹੈ ਕਿ ਸੁਖਬੀਰ ਬਾਦਲ ਹੁਣਾਂ ਤੇ ਜਿਹੜਾ ਹਮਲਾ ਹੋਇਆ ਸੀ ਤਾਂ ਉਸ ਤੋਂ ਬਾਅਦ ਇਹਨਾਂ ਦੀ ਸਿਕਿਉਰਿਟੀ ਦੇ ਵਿੱਚ ਵਾਧਾ ਕੀਤਾ ਗਿਆ ਤੇ ਅੱਜ ਸੱਤਵੇਂ ਦਿਨ ਇਹਨਾਂ ਦੀ ਧਾਰਮਿਕ ਸਜ਼ਾ ਜਿਹੜੀ ਹੈ ਉਹ ਜਾਰੀ ਹੈ। ਤਖਤ ਸ਼੍ਰੀ ਦਮਦਮਾ ਸਾਹਿਬ ਪਹੁੰਚੇ ਹੋਏ ਨੇ ਸੁਖਬੀਰ ਬਾਦਲ, ਤਖਤ ਸ਼੍ਰੀ ਦਮਦਮਾ ਸਾਹਿਬ ਤੇ ਸੇਵਾ ਕਰ ਰਹੇ ਨੇ। ਚੌਬਦਾਰ ਦੀ ਸੇਵਾ ਤੋਂ ਬਾਅਦ ਇਹ ਜੂਠੇ ਬਰਤਨਾਂ ਦੀ ਸੇਵਾ ਕਰਨਗੇ, ਉਹ ਭਾਂਡੇ ਮਾਂਜਣ ਦੀ ਸੇਵਾ ਕਰਨਗੇ, ਕੀਰਤਨ ਸਰਵਣ ਕਰਨ ਦੀ ਤੇ ਪਾਠ ਕਰਨ ਦੀ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਤਲਵੰਡੀ ਸਾਬੋ ਤੋਂ, ਸਿੱਧੀਆਂ ਤਸਵੀਰਾਂ ਨੇ। ਤਖਤ ਸ਼੍ਰੀ ਦਮਦਮਾ ਸਾਹਿਬ ਤੇ ਪਹੁੰਚੇ ਹੋਏ ਨੇ ਕਿਉਂਕਿ ਸਿੰਘ ਸਾਹਿਬਾਨਾਂ ਨੇ ਜਿਹੜੀ ਧਾਰਮਿਕ ਸਜ਼ਾ ਲਾਈ ਸੀ ਉਹਦੇ ਵਿੱਚ ਦੋ ਦੋ ਦਿਨ ਕਿਹਾ ਸੀ ਕਿ ਸਾਰੇ ਤਖਤਾਂ ਤੇ ਇੰਜ ਹੀ ਸੇਵਾ ਕਰਨੀ ਹੈ। ਤਾਂ ਅੱਜ ਸੱਤਵਾਂ ਦਿਨ ਹੈ। ਸਭ ਤੋਂ ਪਹਿਲਾਂ ਦੋ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਤੇ ਸੇਵਾ ਕੀਤੀ ਤਾਂ ਉੱਥੇ ਦੂਜੇ ਦਿਨ ਹਮਲਾ ਹੋ ਗਿਆ। ਫਿਰ ਉਸ ਤੋਂ ਬਾਅਦ ਸੇਵਾ ਜਿਹੜੀ ਹੈ ਸੁਖਬੀਰ ਸਿੰਘ ਬਾਦਲ ਹੁਣਾਂ ਨੇ ਰੋਕੀ ਨਹੀਂ, ਉਂਝ ਹੀ ਸੇਵਾ ਕਰਦੇ ਰਹੇ ਤੇ ਦੋ ਦਿਨ ਸ਼੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਦੇ ਵਿੱਚ ਸੇਵਾ ਕੀਤੀ ਔਰ ਤੀਸਰੇ ਦਿਨ ਕਹਿ ਲਈਏ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਸੇਵਾ ਕੀਤੀ। ਦੋ ਦਿਨ ਉੱਥੇ, ਕੁੱਲ ਛੇ ਦਿਨ ਹੋ ਚੁੱਕੇ ਤੇ ਅੱਜ ਸੱਤਵਾਂ ਦਿਨ ਹੈ। ਤਲਵੰਡੀ ਸਾਬੋ ਤਖਤ ਸ਼੍ਰੀ ਦਮਦਮਾ ਸਾਹਿਬ ਤੇ ਸੇਵਾ ਕਰ ਰਹੇ ਨੇ ਸੁਖਬੀਰ ਸਿੰਘ ਬਾਦਲ। ਤਸਵੀਰਾਂ ਦਿਖਾ ਰਹੇ ਹਾਂ, ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਨਾਲ ਸਿਕਿਉਰਿਟੀ ਲੱਗੀ ਹੋਈ ਹੈ ਤੇ ਹੋਰ ਵੀ ਨਾਲ ਉਹਨਾਂ ਦੇ ਕਈ ਆਗੂ ਜਿਹੜੇ ਨੇ, ਕਈ ਲੀਡਰ ਜਿਹੜੇ ਨੇ ਅਕਾਲੀ ਦਲ ਦੇ, ਉਹ ਵੀ ਤੁਹਾਨੂੰ ਨਜ਼ਰ ਆ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਹਾਲਾਂਕਿ ਕੱਲ ਸਿਕੰਦਰ ਸਿੰਘ ਮਲੂਕਾ ਜਿਹੜੇ ਸੁਧਾਰ ਲਹਿਰ ਦੇ ਨਾਲ ਜੁੜੇ ਨੇ, ਉਹ ਵੀ ਬਾਗੀ ਧੜੇ ਦੇ ਵੱਲੋਂ ਪਹੁੰਚੇ ਹੋਏ ਸੀਗੇ, ਸੁਖਬੀਰ ਸਿੰਘ ਬਾਦਲ ਹੁਣਾਂ ਦੇ ਨਾਲ ਨਜ਼ਰ ਆਏ। ਤਾਂ ਅੱਜ ਇਹ ਤਸਵੀਰਾਂ ਨੇ, ਸਿੱਧੀਆਂ ਤਾਜ਼ੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੱਤਵੇਂ ਦਿਨ ਵੀ ਧਾਰਮਿਕ ਸਜ਼ਾ ਜਿਹੜੀ ਉਹ ਆਪਣੀ ਪੂਰੀ ਕਰ ਰਹੇ ਨੇ, ਸੇਵਾ ਸੁਖਬੀਰ ਸਿੰਘ ਬਾਦਲ ਹੁਣਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਤਖਤ ਸ਼੍ਰੀ ਦਮਦਮਾ ਸਾਹਿਬ ਸੇਵਾ ਕਰ ਰਹੇ ਨੇ, ਤਲਵੰਡੀ ਸਾਬੋ ਦੇ ਵਿੱਚ ਪਹੁੰਚੇ ਨੇ, ਸਿਕਿਉਰਿਟੀ ਵੀ ਤਾਇਨਾਤ ਕੀਤੀ ਗਈ ਹੈ, ਕਰੜੇ ਪਹਿਰੇ ਦੇ ਵਿੱਚ ਪਹਿਰੇਦਾਰੀ ਕਰ ਰਹੇ ਨੇ ਸੁਖਬੀਰ ਸਿੰਘ ਬਾਦਲ। ਇਹ ਤਸਵੀਰ ਹੈ।
ਸੁਖਬੀਰ ਸਿੰਘ ਬਾਦਲ ਹੁਣੀ ਉੱਥੇ ਪਹੁੰਚੇ ਨੇ, ਸੱਤਵੇਂ ਦਿਨ ਦੀ ਸੇਵਾ ਜਿਹੜੀ ਆ ਉਹ ਕੀਤੀ ਜਾ ਰਹੀ ਆ। ਹਾਲਾਂਕਿ ਉਧਰ ਅੱਜ ਬਾਗੀ ਧੜੇ ਦੀ, ਅਕਾਲੀ ਦਲ ਸੁਧਾਰ ਲਹਿਰ ਦੀ ਵੀ ਅਹਿਮ ਬੈਠਕ ਹੋਣ ਜਾ ਰਹੀ ਹੈ। ਅੰਮ੍ਰਿਤਸਰ ਦੇ ਵਿੱਚ ਅੱਜ ਵੱਡੀ ਬੈਠਕ ਹੈ, ਜਿੱਥੇ ਇਹ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਸੁਧਾਰ ਲਹਿਰ ਜਿਹੜਾ ਆ ਉਹ ਉਹਦਾ ਢਾਂਚਾ ਭੰਗ ਹੋ ਸਕਦਾ ਹੈ, ਅਕਾਲੀ ਦਲ ਦੇ ਵਿੱਚ ਦੁਬਾਰਾ ਆ ਸਕਦੇ ਨੇ ਆਗੂ। ਇਹ ਚਰਚਾਵਾਂ ਛਿੜੀਆਂ ਹੋਈਆਂ ਨੇ, ਸੰਭਾਵਨਾ ਜਤਾਈ ਜਾ ਰਹੀ ਹੈ ਕਿ ਅਕਾਲੀ ਦਲ ਸੁਧਾਰ ਲਹਿਰ, ਬਾਗੀ ਧੜਾ ਵੀ ਜਿਸ ਨੂੰ ਕਿਹਾ ਜਾਂਦਾ ਹੈ, ਉਹਦਾ ਢਾਂਚਾ ਭੰਗ ਹੋ ਸਕਦਾ ਹੈ, ਕਿਉਂਕਿ ਤਾੜਨਾ ਵੀ ਕੀਤੀ ਗਈ ਸੀ ਅਕਾਲ ਤਖਤ ਸਾਹਿਬ ਤੋਂ ਕਿ ਹੁਣ ਧੜੇ ਜਿਹੜੇ ਆ ਉਹ ਛੱਡ ਦਿੱਤੇ ਜਾਣ ਤੇ ਇੱਕ ਥਾਂ ਤੇ ਇਕੱਠੇ ਹੋ ਜਾਓ। ਇਹ ਵੀ ਤਾੜਨਾ ਜਿਹੜੀ ਅਕਾਲ ਤਖਤ ਸਾਹਿਬ ਤੋਂ ਦਿੱਤੀ ਗਈ ਸੀਗੀ, ਤਾਂ ਉਸ ਨੂੰ ਵਿਚਾਰ ਚਰਚਾ ਕਰਦਿਆਂ ਇਹ ਹੁਣ ਕਿਆਸਰਾਈ ਲਗਾਈ ਜਾ ਰਹੀ ਹੈ ਕਿ ਢਾਂਚਾ ਭੰਗ ਹੋ ਸਕਦਾ ਹੈ।